ਤੁਸੀਂ ਗੋਲਡ ਮੈਡ ਲਿਸਟ ਵੀ ਹੋ ਤੇ ਇੰਡੀਆ ਦੀ ਲਿਸਟ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਵਰਡ ਰਿਕਾਰਡ ਦੇ ਵਿੱਚ ਤੁਹਾਡਾ ਨਾਮ ਪਹਿਲੇ ਨੰਬਰ ਤੇ ਆਉਂਦਾ ਕਿੱਦਾਂ ਦਾ ਲੱਗਦਾ ਬਹੁਤ ਅਜੀਬ ਜਿਹਾ ਲੱਗਦਾ ਵਾ ਤੁਸੀਂ ਹੁੰਦੀ ਆ ਹਾਂਜੀ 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 ਬਹੁਤ ਖੁਸ਼ੀ ਹੁੰਦੀ ਆ ਬਹੁਤ ਖੌਸਾ ਆ ਸੀ ਦੁਨੇ ਜੀ ਤੇ ਸਵੇਰੇ ਜਾਈਦਾ ਤੇ 2-4 ਕਿਲੋਮੀਟਰ ਸੈਰ ਕਰੀਦੀ ਜਾਂਦੀ ਜਾਂ ਦੌੜੀਦਾ ਵਾ ਤੇ ਆਸੀਂ 6 ਵਜੇ ਜਾਂਦੇ ਆ ਤੇ 7:30-8 ਵਜੇ ਵਾਪਸ ਕਰੇ ਆ ਜਾਂਦੇ ਆ ਲੋਧਿਆ ਨੇ ਜੇ ਲੋਚ ਮੈਂ ਪਹਿਲੇ ਨੰਬਰ ਤੇ ਆਈਆਂ ਜੀ ਤੇ ਹੁਣ ਕੋਸ਼ਿਸ਼ ਤਾਂ ਬਹੁਤ ਕਰੀ ਦੀ ਬਾਹਰ ਜਾਣ ਨੂੰ ਵੀ ਜੀ ਕਰਦਾ ਪਰ ਸਰਕਾਰ ਟੀਆਂ ਨੇ ਸਾਡੀਆਂ ਇਹ ਸਾਨੂੰ ਕੁਛ ਦਿਨ ਦਿੰਦੀਆਂ ਕਰਦੀਆਂ ਤਾਂ ਹੈ ਨਹੀਂ ਗਈਆਂ ਜੀ ਤੇ ਹੁਣ ਆਪ ਦਾ ਹੀ ਖਰਚਾ ਕਰਕੇ ਅਸੀਂ ਬਾਹਰ ਜਾਵਾਂਗੇ ਕਿਉਂ ਨਾ ਚਲਤੀ ਕਾ ਨਾਮ ਗਾਡੀ ਜੋ ਗਾਡੀ ਚਲਤੀ ਹੈ ਬੋਹੀ ਠੀਕ ਰਹਤੀ ਹੈ ਇਸ ਲਈ ਅਸੀਂ ਹਮੇਸ਼ਾ ਗਰਾਊਂਡ ਦੇ ਵਿੱਚ ਸਵੇਰੇ 2 ਘੰਟੇ ਲਾਉਣੀ ਹੈ ਇਹ ਉਹ 2 ਘੰਟਿਆਂ ਦੇ ਵਿੱਚ ਅਸੀਂ ਪ੍ਰੈਕਟਿਸ ਵੀ ਕਰਦੇ ਆਂ ਤੇ ਦੌੜਦੇ ਵੀ ਆਂ ਪੰਜਾਬ ਦੇ ਵਿੱਚ ਵੀ 골ਡ ਮੈਡਲ ਇੰਡੀਆ ਦੇ ਵਿੱਚ ਵੀ ਇਹ ਮੇਰੀ ਮੈਸੇਜ ਆ ਇਹਨਾਂ ਨੇ ਵੀ 100 ਮੀਟਰ 200 400 ਇੰਡੀਆ ਦੇ ਵਿੱਚੋਂ 골ਡ ਮੈਡਲ ਲਿਆ 6 ਸਾਲ ਲਗਾਤਾਰ 72 ਸਾਲ ਦੀ ਉਮਰ ਹੈ ਤੇ ਤੁਹਾਡੀ ਵੀ 74 75 ਸਾਲ ਦੀ ਉਮਰ ਹੈ ਕਿੰਨਾ ਕੋਕ ਹੁੰਦਾ ਆ ਉਮਰ ਦਾ ਲਿਹਾਜ਼ ਨਹੀਂ ਕਹਿੰਦੇ ਸਿੰਘਾਂ ਨੇ ਕਦੇ ਨਾ ਕਬੂਲੀਆਂ ਹਾਰਾਂ ਜੀ ਦਰਸਲ ਜਿਹੜਾ ਹਿੰਦੁਸਤਾਨ ਦਾ ਸਿਸਟਮ ਆ ਨਾ ਖੇਡਾਂ ਦੇ ਕਰਕੇ ਉਹ ਇੰਨਾ ਵਧੀਆ ਨਹੀਂ ਸਕੂਲ ਦੇ ਵਿੱਚੋਂ ਬੱਚੇ ਵੀ ਕੋਈ ਤਿਆਰ ਨਹੀਂ ਇੰਨੇ ਵਧੀਆ ਹੁੰਦੇ ਜੀ ਤੇ ਖਰਚਾ ਇੰਨਾ ਕੋਈ ਕਰਦਾ ਵੀ ਨਹੀਂ ਹੈ ਹੁਣ ਜਿਹੜਾ ਤਕੜਾ ਬੰਦਾ ਹੋਊਗਾ ਉਹੀ ਗਰਾਊਂਡ ਦੇ ਵਿੱਚ ਜਾ ਕੇ ਦੌੜ ਸਕਦਾ ਗਰੀਬ ਬੱਚਾ ਤਾਂ ਕੋਈ ਦੌੜ ਹੀ ਨਹੀਂ ਸਕਦਾ ਸਾਸ਼ਟ੍ਰੀਕਾਲ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਨਹੀਂ ਹਾਂ ਕਹਿੰਦੇ ਨੇ ਸਰੀਰ ਨੂੰ ਫਿੱਟ ਰੱਖਣ ਲਈ ਐਕਸਰਸਾਈਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਪਰ ਅੱਜ ਸਾਡੇ ਨਾਲ ਇੱਕ ਇਦਾਂ ਦਾ ਜੋੜਾ ਮੌਜੂਦ ਹੈ ਜਿਨ੍ਹਾਂ ਦੀ ਉਮਰ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਉਮਰ ਭਾਵੇਂ ਜਿੰਨੀ ਮਰਜ਼ੀ ਹੋਵੇ ਪਰ ਅੱਜ ਵੀ ਇਹਨਾਂ ਦਾ ਜਿਹੜਾ ਹੈ ਵਰਡ ਦੇ ਵਿੱਚ ਇੰਡੀਆ ਦੇ ਵਿੱਚ ਨਾਮ ਬੋਲਦਾ ਹੈ ਤੇ ਤੁਸੀਂ ਮਾਤਾ ਜੀ ਨੂੰ ਤਾਂ ਜ਼ਰੂਰ ਦੇਖ ਲਓ ਧਿਆਨ ਨਾਲ ਤੁਸੀਂ ਦੇਖਿਆ ਹੋਣਾ ਹੈ ਮਾਤਾ ਜੀ ਨੂੰ ਇੰਡੀਆ ਦੇ ਵਿੱਚ ਇਹਨਾਂ ਦਾ रेस ਦੇ ਵਿੱਚ ਪਹਿਲਾ ਨਾਮ ਆਉਂਦਾ ਹੈ ਤੇ ਇਹਨਾਂ ਦਾ ਨਾਮ ਹੈ ਜਸਬੀਰ ਕੌਰ ਜੀ ਤੇ ਸਾਡੇ ਨਾਲ ਨਾਲ ਹੀ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਬਲਵੀਰ ਸਿੰਘ ਜੀ ਜੋ ਕਿ ਫਿਟਨੈਸ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਬੜਾ ਧਿਆਨ ਰੱਖਦੇ ਨੇ ਤੇ ਅੱਜ ਦੇ ਕੱਲ ਦੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਮੇਨਟੇਨ ਕਰਕੇ ਰੱਖਿਆ ਹੋਇਆ ਤੇ ਆਪਾਂ ਗੱਲਬਾਤ ਕਰ ਲੈਣੇ ਤੇ ਪੁੱਛ ਲੈਣੇ ਆ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਆ ਬੀਬੀ ਬਹੁਤ ਵਧੀਆ ਜ਼ਿੰਦਗੀ ਆ ਅਸੀਂ ਆਪਣੇ ਮਾਪਿਓ ਦੇ ਉਬਰਨੇਆਂ ਤੇ ਚੱਲ ਕੇ ਸਾਡੇ ਮਾਪਿਆਂ ਨੇ ਵਿਆਹ ਸ਼ਾਦੀ ਕੀਤੀ ਜਾ। ਜੀ। ਇਹ ਫੌਜ ਚ ਸੀ ਕਿ ਉਹਨੂੰ। ਜੀ। ਤੇ ਹੁਣ ਜਦੋਂ ਪੈਨਸ਼ਨ ਆਏ ਤਾਂ ਇਹ ਉੱਥੇ ਵੀ ਪ੍ਰੋਜੈਕਟਾਂ ਚ ਚੱਲਦੀ ਰਹਿੰਦੀ ਆ ਫੌਜੀਆਂ ਦੀ ਤਾਂ। ਜੀ। ਤੇ ਉਹ ਇਹ ਜਦੋਂ ਪੈਨਸ਼ਨ ਆਏ ਤਾਂ ਫਿਰ ਸਿਹਤ ਰੱਖਣ ਦੀ ਖਾਤਰ ਅਸੀਂ ਸੈਰ ਕਰਨਾ, ਦੌੜਨਾ, ਖੇਡਾਂ ਚ ਭਾਗ ਲੈਣਾ ਸ਼ੁਰੂ ਕਰਤਾ। ਜੀ। ਬਈ ਨਾਲ ਤਾਂ ਫਿਰ ਤੁਰਿਆ ਆ ਕਰਾਂਗੇ ਦੁਨੀਆਂ ਜਣੇ। ਉਹਨ ਸਖਨਾਂ ਨੂੰ ਹਾਂ ਹੈਗੀਆਂ ਨੇ ਘਰੇ ਕੰਮ ਕਰਨ ਵਾਲੀਆਂ ਸੀ ਦੋਨੇ ਚੱਲ ਜਾਂਦੇ ਆ ਫਿਰ ਤੋਰਿਆਈ ਦਾ ਤੇ ਨਾਲੇ ਆਪਣੀ ਸਿਹਤ ਨੂੰ ਠੀਕ ਰੱਖਣ ਦੀ ਖਾਤਰ ਸੀ ਦੌੜਾ ਲਾਈ ਦੀਆਂ ਬੀਬੀ ਜੀ ਸਭ ਤੋਂ ਪਹਿਲਾਂ ਕਿੰਨੀ ਉਮਰ ਸੀ ਕਿ ਜਦੋਂ ਤੁਸੀਂ ਪਹਿਲੀ ਵਾਰ ਰੇਸ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਤੇ ਤੁਸੀਂ ਦੌੜੇ ਸੀਗੇ ਤੇ ਕਿੰਨੇ ਮੀਟਰ ਦੌੜੇ ਸੀਗੇ ਮੈਂ ਮੇਰੀ ਉਦੋਂ ਉਮਰ 60 ਸਾਲ ਦੀ ਸੀ ਜੀ ਤੇ ਹੁਣ ਤਾਂ 70 72 ਬਸਰ ਤੋਂ ਵੀ ਉੱਪਰ ਹੋ ਗਈ ਜੀ ਤੇ ਜਾਣੇ ਅਸੀਂ ਹੁਣ ਵੀ ਆਂ ਤੇ ਉਹ ਦੋ ਮੇਰੀ 60 ਸਾਲ ਦੀ ਉਮਰ ਸੀ ਦੀ ਕਿੰਨੇ ਮੀਟਰ ਰੇਸ ਦੌੜੇ ਸੀ 100 ਮੀਟਰ 200 ਮੀਟਰ 400 ਮੀਟਰ ਤੇ ਬੀਬੀ ਜੀ ਆਪਣੇ ਆਪ ਨੂੰ ਫਿੱਟ ਰੱਖਣ ਲਈ ਕੱਲੀ ਦੌੜਦੇ ਹੋ ਤੇ ਕੀ ਖਾਣ ਪੀਣ ਦਾ ਕੀ ਕੀ ਧਿਆਨ ਰੱਖਦੇ ਹੋ ਖਾਣ ਪੀਣ ਦਾ ਤਾਂ ਸਿੱਧੀ ਸਾਦੀ ਜਿਹੀ ਜਿਵੇਂ ਕਯਵਾ ਦੁੱਧ ਬਾ ਫਰੂਟਾ ਬਸ ਰੋਟੀ ਪਾਣੀ ਜਿਹੇ ਹਜਾ ਪਰਪਰ ਵਿੱਚ ਬਣਦਾ ਵਾ ਨੂੰ ਹੰਧੀਆਂ ਬਣਾਉਂਦੀਆਂ ਹਜਾ ਖਾਈ ਕਿਦਾਂ ਤੇ ਆਪਣੇ ਆਪ ਨੂੰ ਫਿੱਟ ਰੱਖਣ ਲਈ ਸਿਰਫ ਕਹਿੰਦੇ ਵੀ ਦੌੜ ਇੰਨਾ ਵੀ ਜ਼ਰੂਰੀ ਹੈ ਆਪਣੇ ਆਪ ਨੂੰ ਫਿੱਟ ਰੱਖਣ ਲਈ ਖਾਣ ਪੀਣ ਦਾ ਧਿਆਨ ਵੀ ਰੱਖਣਾ ਜ਼ਰੂਰੀ ਹੈ ਤੇ ਤੁਹਾਡੀ ਇੰਨੀ ਏਜ ਆ ਗਈ ਆਲਸ ਨਹੀਂ ਆਂਦਾ ਨਹੀਂ ਜੀ ਨਹੀਂ ਬਹੁਤ ਖੁਸਾ ਆ ਸੀ ਦੁਨੇ ਜੀ ਤੇ ਸਵੇਰੇ ਜਾਈਦਾ ਤੇ 2-4 ਕਿਲੋਮੀਟਰ ਸੈਰ ਕਰੀਦੀ ਜਾਂ ਤੇ ਦੌੜੀਦਾ ਵਾ ਤੇ ਆਸੀਂ 6 ਵਜੇ ਜਾਂਦੇ ਆ ਤੇ 7:30-8 ਵਜੇ ਵਾਪਸ ਘਰੇ ਆ ਜਾਨੇ ਆ ਕਹਿੰਦੇ ਵੀ ਤੁਸੀਂ ਗੋਲਡ ਮੈਡ ਲਿਸਟ ਵੀ ਹੋ ਤੇ ਇੰਡੀਆ ਦੀ ਲਿਸਟ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਵਰਲਡ ਰਿਕਾਰਡ ਦੇ ਵਿੱਚ ਤੁਹਾਡਾ ਨਾਮ ਪਹਿਲੇ ਨੰਬਰ ਤੇ ਆਉਂਦਾ ਕਿੱਦਾਂ ਦਾ ਲੱਗਦਾ ਬਹੁਤ ਅਜੀਬ ਜਿਹਾ ਲੱਗਦਾ ਵਾ ਖੁਸ਼ੀ ਹੁੰਦੀ ਹੈ ਹਾਂਜੀ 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 ਬਹੁਤ ਖੁਸ਼ੀ ਹੁੰਦੀ ਹੈ ਕੀ ਐਵੇਂ ਵਾਲੀ ਐ ਫੀਲ ਹੁੰਦਾ ਵੀ ਪਹਿਲਾਂ ਤੁਸੀਂ ਘਰ ਦੇ ਕੀ ਸੀਗੇ ਰੇਸ ਲਾਉਣ ਤੋਂ ਪਹਿਲਾਂ ਜਾਂ ਫਿਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਹੁਣ ਤਾਂ ਚਲੋ ਤੁਸੀਂ ਰੇਸ ਲਾ ਰਹੇ ਹੋ ਤੇ ਆਪਣੇ ਆਪ ਨੂੰ ਅੱਗੇ ਵਧਾਣ ਦੀ ਕੋਸ਼ਿਸ਼ ਕਰ ਰਹੇ ਹੋ ਜ ਤਾਂ ਕਿ ਤੁਹਾਡੀ ਜ਼ਿੰਦਗੀ ਹੋਰ ਲੰਬੀ ਹੋਵੇ ਪਹਿਲਾਂ ਕੁਝ ਕੰਮ ਕਰਦੇ ਸੀ ਕੀ ਘਰ ਦਾ ਕੰਮ ਹੀ ਕਰਦੇ ਸੀ ਘਰ ਦਾ ਹੀ ਕੰਮ ਕਰਦੇ ਸੀ ਉਮੀਦ ਸੀਗੀ ਕਿ ਘਰ ਤੋਂ ਕਰਦਾ ਕੰਮ ਕਰਨ ਤੋਂ ਬਾਅਦ 60 ਸਾਲ ਦੀ ਉਮਰ ਵਿੱਚ ਜਿੱਥੇ ਆ ਕੇ ਲੋਕ ਕਿ ਟਿਕ ਜਾਂਦੇ ਨੇ ਤੁਸੀਂ ਉਸ ਉਮਰ ਦੇ ਵਿੱਚ ਆਪਣਾ ਇੰਡੀਆ ਦੇ ਵਿੱਚ ਨਾਮ ਬਣਾਉਂਗੇ ਹਾਂ ਜੀ ਲੋਧਿਆਣੇ ਜ਼ਿਲ੍ਹੇ ਚੋਂ ਮੈਂ ਪਹਿਲੇ ਨੰਬਰ ਤੇ ਆਈ ਆਂ ਜੀ ਤੇ ਹੁਣ ਕੋਸ਼ਿਸ਼ ਤਾਂ ਬਹੁਤ ਕਰੀ ਦੀ ਆ ਬਾਹਰ ਜਾਣ ਨੂੰ ਵੀ ਜੀ ਕਰਦਾ ਪਰ ਸਰਕਾਰੀਆਂ ਨੇ ਸਾਡੀਆਂ ਇਹ ਸਾਨੂੰ ਕੁਛ ਦਿਨ ਦੀਆਂ ਕਰਦੀਆਂ ਤਾਂ ਹੈ ਨਹੀਂ ਗਈਆਂ ਜੀ ਤੇ ਹੁਣ ਆਪ ਦਾ ਹੀ ਖਰਚਾ ਕਰਕੇ ਅਸੀਂ ਬਾਹਰ ਜਾਵਾਂਗੇ ਹੂੰ ਟਿਕਟੀ ਪਹਿਲਾਂ ਜਹਾਜ਼ ਦੀ ਕਿੰਨੀ ਆ ਫਿਰ ਬਾਹਰ ਜਾਣਾ ਚਾਹੁੰਦੇ ਆ ਹਾਂ ਬਾਹਰ ਜਾਣਾ ਚਾਹੁੰਦੇ ਆ ਪਰ ਬਾਹਰ ਕਿਉਂ ਜਾਣਾ ਚਾਹੁੰਦੇ ਹੋ ਵੇ ਘੁੰਮ ਫਰੇ ਆਵਾਂਗੇ ਅੱਛਾ ਨਾ ਰੇਸਾਂ ਲਾ ਆਵਾਂਗੇ ਲੋ ਜੀ ਬੇਬੇ ਜੀ ਦਾ ਸੁਪਨਾ ਹੈ ਕਿ ਇਹਨਾਂ ਨੇ ਬਾਹਰ ਜਾਣਾ ਹੈ ਤੇ ਜਿਹੜਾ ਘੁੰਮਣਾ ਫਿਰਨਾ ਹੈ ਤੇ ਅਪੀਲ ਕਰ ਰਹੇ ਨੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਨਾਂ ਦੇ ਜਿਹੜਾ ਸੁਪਨਾ ਹੈ ਉਹ ਪੂਰਾ ਕੀਤਾ ਜਾਵੇ ਤਾਂ ਕਿ ਬਾਹਰ ਜਾ ਸਕਣ ਤੇ ਨਾਲ ਹੀ ਸਾਡੇ ਨਾਲ ਬਾਪੂ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਸਤਿਕਾਰ ਸਤਿਕਾਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਕਿਵੇਂ ਬਾਪੂ ਜੀ ਬਹੁਤ ਵਧੀਆ ਖੁਸ਼ ਹੈ ਮਾਰਦੇ ਆ ਵੜਕਾਂ ਤੁਸੀਂ ਵੀ ਗੋਡ ਮੈਡ ਲਿਸਟ ਹੋ ਤੇ ਬੇਬੇ ਜੀ ਵੀ ਗੋਡ ਮੈਡ ਲਿਸਟ ਹੈ ਜਿਸ ਉਮਰ ਦੇ ਵਿੱਚ ਲੋਕ ਠਹਿਰ ਜਾਂਦੇ ਨੇ ਰੁਕ ਜਾਂਦੇ ਨੇ ਆਪਣੇ ਸਰੀਰ ਨੂੰ ਐਗਦਮ ਕਮਜ਼ੋਰ ਬਣਾ ਲੈਂਦੇ ਨੇ ਪਰ ਤੁਸੀਂ ਅੱਜ ਦੇ ਟਾਈਮ ਵਿੱਚ ਜਮਾਨ ਬਣ ਕੇ ਘੁੰਮ ਰਹੇ ਹੋ ਆ ਆਪਾਂ ਕਹਿ ਸਕਦੇ ਆ ਜੀ ਅੱਜ ਕੱਲ ਦੇ ਮੁੰਡੇ ਤੇ ਕੁੜੀਆਂ ਨੂੰ ਵੀ ਤੁਸੀਂ ਉਹ ਦਿੰਦੇ ਹੋ ਕਹਿੰਦੇ ਨਾ ਚਲਤੀ ਕਾ ਨਾਮ ਗਾੜੀ ਜੀ ਜੋ ਗਾੜੀ ਚਲਤੀ ਹੈ ਬੋਹੀ ਠੀਕ ਰਹਤੀ ਹੈ ਜੀ ਇਸ ਲਈ ਅਸੀਂ ਹਮੇਸ਼ਾ ਗਰਾਊਂਡ ਦੇ ਵਿੱਚ ਸਵੇਰੇ 2 ਘੰਟੇ ਲਾਉਂਦੇ ਆ ਤੇ ਉਹ 2 ਘੰਟਿਆਂ ਦੇ ਵਿੱਚ ਅਸੀਂ ਪ੍ਰੈਕਟਿਸ ਵੀ ਕਰਦੇ ਆਂ ਤੇ ਦੌੜਦੇ ਵੀ ਆਂ ਤਕਰੀਬਨ ਅਸੀਂ ਇੰਡੀਆ ਪੰਜਾਬ ਦੇ ਵਿੱਚ ਵੀ 골ਡ ਮੈਡਲ ਇੰਡੀਆ ਦੇ ਵਿੱਚ ਵੀ ਇਹ ਮੇਰੀ ਮੈਸੇਜ ਆ ਇਹਨਾਂ ਨੇ ਵੀ 100 ਮੀਟਰ 200 400 ਇੰਡੀਆ ਦੇ ਵਿੱਚੋਂ 골ਡ ਮੈਡਲ ਲਿਆ 6 ਸਾਲ ਲਗਾਤਾਰ ਹੂੰ ਵੈਸੇ ਹੁੰਦਾ ਔਖਾ ਕਹਿਣਾ ਵੀ ਲਗਾਤਾਰ ਜਾਣਾ ਪਰ ਇਹ ਜਾਂਦੇ ਰਹੇ ਆ ਮੇਰੇ ਨਾਲ ਜਿਵੇਂ ਉਮਰ ਹੋ ਗਈ ਔਖਾ ਨਹੀਂ ਲੱਗਦਾ ਕਿ ਹਾਂ ਇੱਕ ਉਮਰ ਹੁੰਦੀ ਹੈ ਵੀ ਬੰਦਾ ਜਿਵੇਂ ਜਵਾਨੀ ਦੇ ਵਿੱਚ ਹੁੰਦਾ ਹੈ ਜੇ ਆਪਣੀ ਇੱਕ ਉਮਰ ਹੁੰਦੀ ਹੈ ਬੰਦੇ ਨੂੰ ਸਾਰਾ ਕੁਝ ਵਧੀਆ ਲੱਗਦਾ ਪਰ ਹੁਣ ਤੁਹਾਡੀ ਉਮਰ ਹੋ ਗਈ ਹੈ ਬੇਬੇ ਦੀ ਜਿਵੇਂ ਆਪਾਂ ਕਹਿ ਸਕਦੇ ਆ 72 ਸਾਲ ਦੀ ਉਮਰ ਹੈ ਤੇ ਤੁਹਾਡੀ ਵੀ 74-75 ਸਾਲ ਦੀ ਉਮਰ ਹੈ ਕਿੰਨਾ ਔਖਾ ਹੁੰਦਾ ਹੈ ਉਮਰ ਦਾ ਲਿਹਾਜ਼ ਨਹੀਂ ਕਹਿੰਦੇ ਸਿੰਘਾਂ ਨੇ ਕਦੇ ਨਾ ਕਬੂਲੀਆਂ ਹਾਰਾਂ ਜਿਹੜਾ ਬੰਦਾ ਹਾਰ ਕਮ ਕਮੋਲ ਜਾਂਦਾ ਜਦੋਂ ਸਾਡਾ ਸਰੀਰ ਫਿੱਟ ਹੈ ਤਾਂ ਸਾਨੂੰ ਆਪਣੇ ਆਪ ਨੂੰ ਫਿੱਟ ਰੱਖਣ ਦੀ ਕਾਤਰ ਸਾਨੂੰ ਉਹੀ ਚੰਗੇ ਲੱਗਣਗੇ ਜਿਹੜੇ ਲੋਕ ਫਿੱਟ ਨੇ ਬਿਲਕੁਲ ਗਰਾਊਂਡ ਦੇ ਵਿੱਚ ਜਾਂਦੇ ਆ ਜਾਏ ਬੁਢਾ ਚਾਹੇ ਕੋਈ ਵੀ ਆ ਚਾਹੇ ਬੱਚੇ ਆ ਉਹ ਜਦੋਂ ਦੌੜਦੇ ਆ ਤਾਂ ਸਾਨੂੰ ਮਨ ਬੜਾ ਖੁਸ਼ ਹੁੰਦਾ ਉਹ ਬੜੇ ਤਾੜੀਆਂ ਮਾਰਦੇ ਨੇ ਜਿਵੇਂ ਆ ਬੱਚੇ ਲੋਕ ਨੇ ਹੁਣ ਦੇਖਦੇ ਨੇ ਜਦੋਂ ਅਸੀਂ ਦੌੜਦੇ ਆ ਇਹ ਬੜੀਆਂ ਤਾੜੀਆਂ ਮਾਰਦੇ ਆ ਕੋਲੋ ਐਡੀ ਉਮਰ ਦਾ ਬਾਪੂ ਭੱਜਿਆ ਫਿਰਦਾ ਤੇ ਹੁਣ ਖੁਸ਼ੀ ਹੁੰਦੀ ਆ ਹਾਂ ਬਹੁਤ ਖੁਸ਼ੀ ਵੈਨੀ ਹੁੰਦੀ ਆ ਕਿ ਬਹੁਤ ਜ਼ਿਆਦਾ ਉਹ ਫਿਰ ਨਾਲ ਦੌੜ ਕੇ ਦਿਖਾਉਣਗੇ ਬਾਪੂ ਸਾਨੂੰ ਵੀ ਭੱਜ ਕੇ ਦਿਖਾ ਫਿਰ ਉਹ ਨਾਲ ਜਦੋਂ ਭੱਜਦੇ ਆ ਨਿੱਕੇ ਨਿੱਕੇ ਜਿਹੇ ਡੱਗੀ ਪੈਂਦੇ ਆ ਕਈ ਇੱਕ ਦੂਜੇ ਨੂੰ ਲੜਨ ਵੀ ਲੱਗ ਜਾਂਦੇ ਓਏ ਤੂੰ ਮੈਂ ਪਿੱਛੇ ਸਾਹ ਦੇ ਤੂੰ ਮੂਹਰੇ ਰਹਿ ਗਿਆ ਕਿਉਂ ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਹੁੰਦੀ ਹੁਣ ਅਸੀਂ ਪ੍ਰੈਕਟਿਸ ਇਹ ਤਾਂ ਘੋੜੇ ਵਾਂਗੂ ਦੌੜਦੇ ਆ ਉਹ ਬਹੁਤ ਦੌੜਦੇ ਆ ਬਸ ਡੱਡੂ ਵਾਂਗੂ ਆਏ ਐ ਤੇ ਬਾਪੂ ਜੀ ਜਿਵੇਂ ਕੀ ਬੀਬੀ ਜੀ ਇੰਡੀਆ ਦੇ ਵਿੱਚ ਪ੍ਰਤਿਅੰਦਾਨ ਦੇ ਨੇ ਤੇ ਇਹਨਾਂ ਨੂੰ ਕਈ ਵਾਰੀ 골ਡ ਮੈਡਲਿਸਟ ਵੀ ਮਿਲਿਆ ਹੋਇਆ ਤੇ ਬਾਪੂ ਜੀ ਕੀ ਕਹਿਣਾ ਚਾਹੋਗੇ ਤੁਸੀਂ